ਪੁਲਿਸ ਨੇ ਘੇਰ ਲਏ ਘੋੜਾ ਟਰਾਲੇ ਵਾਲੇ ਬੰਦੇ।
trala ਘੋੜਾ ਖੰਨੇ ਸਾਈਡ ਤੋਂ ਅਫੀਮ ਲੈ ਕੇ ਆ ਰਹੇ ਨੇ
ਜਦੋਂ ਲਈ ਤਲਾਸ਼ੀ ਤਾਂ ਪੁਲਿਸ ਦੇ ਵੀ ਉੱਡੇ ਹੋਸ਼।
ਤੇ ਖੰਨਾ ਸਾਈਡ ਤੋਂ trala ਘੋੜਾ ਆਇਆ ਤੇ ਇਹਨੂੰ ਰੋਕ ਕੇ ਚੈੱਕ ਕੀਤਾ ਤਾਂ ਵਿੱਚੋਂ ਇੱਕ ਕਿਲੋ ਅਫੀਮ ਤੇ ਪੰਦਰਾਂ ਹਜ਼ਾਰ ਰੁਪਏ ਡਰੱਗ ਮਨੀ ਸਾਨੂੰ ਉਹ ਤੋਂ ਬਰਾਮਦ ਹੋਈ।
ਟਰਾਲੇ ਸਮੇਤ ਦੋ ਮੁਲਜ਼ਮ ਪੁਲਿਸ ਨੇ ਕੀਤੇ ਗ੍ਰਿਫਤਾਰ।
ਹੋਰ ਪੁੱਛਗਿੱਛ ਕੀਤੀ ਜਾ ਰਹੀ ਹੈ, ਕਿੱਥੋਂ ਲੈ ਕੇ ਆਏ ਨੇ, ਕਿੰਨੇ ਦੀ ਲੈ- ਵੇਚਦੇ ਨੇ ਲਿਆ ਕੇ।
ਜੀ ਹਾਂ, ਪੰਜਾਬ ਪੁਲਿਸ ਹੱਥ ਵੱਡੀ ਸਫਲਤਾ ਲੱਗੀ ਹੈ। ਪੁਲਿਸ ਵੱਲੋਂ ਨਾਕੇਬੰਦੀ ਦੌਰਾਨ ਇੱਕ ਘੋੜਾ ਟਰਾਲੇ ਤੇ ਆ ਰਹੇ ਦੋ ਲੋਕਾਂ ਨੂੰ ਰੋਕਿਆ ਗਿਆ। ਇਸ ਦੌਰਾਨ ਜਦੋਂ ਪੁਲਿਸ ਵੱਲੋਂ ਮੁਲਜ਼ਮਾਂ ਦੀ ਚੈਕਿੰਗ ਕੀਤੀ ਗਈ ਤਾਂ ਇਹਨਾਂ ਕੋਲੋਂ ਪੁਲਿਸ ਨੂੰ ਇੱਕ ਕਿਲੋ ਅਫੀਮ ਬਰਾਮਦ ਹੋਈ ਹੈ ਤੇ ਨਾਲ ਹੀ ਮੁਲਜ਼ਮਾਂ ਕੋਲੋਂ ਪੰਦਰਾਂ ਹਜ਼ਾਰ ਰੁਪਏ ਦੇ ਕਰੀਬ ਡਰੱਗ ਮਨੀ ਵੀ ਬਰਾਮਦ ਹੋਈ ਹੈ। ਇਸ ਦੇ ਨਾਲ ਹੀ ਪੁਲਿਸ ਨੇ ਕਾਰਵਾਈ ਕਰਦੇ ਹੋਏ ਟਰਾਲੇ 'ਚ ਮੌਜੂਦ ਦੋਵੇਂ ਲੋਕਾਂ ਨੂੰ ਵੀ ਗ੍ਰਿਫਤਾਰ ਕਰ ਲਿਆ। ਇਹਨਾਂ 'ਚੋਂ ਇੱਕ ਮੁਲਜ਼ਮ ਦਾ ਨਾਮ ਗੁਰਵਿੰਦਰ ਸਿੰਘ ਤੇ ਦੂਜੇ ਦਾ ਨਾਮ ਗੁਰਮੀਤ ਸਿੰਘ ਦੱਸਿਆ ਜਾ ਰਿਹਾ ਹੈ। ਜਾਣਕਾਰੀ ਮੁਤਾਬਕ ਪੁਲਿਸ ਨੂੰ ਜਾਣਕਾਰੀ ਮਿਲੀ ਸੀ ਕਿ ਇਹ ਦੋਵੇਂ ਆਪਣੇ ਘੋੜੇ ਟਰਾਲੇ ਤੇ ਅਫੀਮ ਲਿਆ ਕੇ ਮੰਡੀ ਗੋਬਿੰਦਗੜ੍ਹ ਏਰੀਏ ਦੇ ਵਿੱਚ ਵੇਚਦੇ ਨੇ। ਇਹ ਜਾਣਕਾਰੀ ਮਿਲਦਿਆਂ ਹੀ ਤੁਰੰਤ ਪੁਲਿਸ ਹਰਕਤ 'ਚ ਆ ਗਈ। ਪੁਲਿਸ ਵੱਲੋਂ ਨਾਕਾ ਲਗਾ ਦਿੱਤਾ ਗਿਆ। ਇਸ ਦੌਰਾਨ ਖੰਨੇ ਵਾਲੀ ਸਾਈਡ ਤੋਂ ਇਹ ਦੋਵੇਂ ਮੁਲਜ਼ਮ ਘੋੜੇ ਟਰਾਲੇ ਤੇ ਆ ਰਹੇ ਸੀ, ਜਿਨ੍ਹਾਂ ਵੱਲੋਂ ਆਪਣੇ ਕੋਲ ਇੱਕ ਕਿਲੋ ਅਫੀਮ ਰੱਖੀ ਗਈ ਸੀ, ਜਿਸ ਤੋਂ ਬਾਅਦ ਪੁਲਿਸ ਨੇ ਕਾਰਵਾਈ ਕਰਦੇ ਹੋਏ ਦੋਵਾਂ ਮੁਲਜ਼ਮਾਂ ਨੂੰ ਗ੍ਰਿਫਤਾਰ ਕਰ ਲਿਆ।
ਕੱਲ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਗੁਰਮੀਤ ਸਿੰਘ ਵਾਸੀ ਵਰਿਆ, ਥਾਣਾ ਚੋਲਾ ਸਾਹਿਬ, ਜ਼ਿਲ੍ਹਾ ਤਰਨਤਾਰਨ ਅਤੇ ਗੁਰਵਿੰਦਰ ਸਿੰਘ ਉਰਫ ਗਿੰਦਰ ਵਾਸੀ ਮਾਨਕਪੁਰ, ਜ਼ਿਲ੍ਹਾ ਤਰਨਤਾਰਨ ਤੇ ਇੱਕ ਟਰ- ਇਹ ਆਪਣੇ trala ਘੋੜਾ ਨੰਬਰ ਪੀ ਬੀ ਜ਼ੀਰੋ ਦੋ ਡੀ ਐਮ ਉਣੱਤਰ ਇੱਕੀ ਇੱਕੀ ਵਿੱਚ ਖੰਨੇ ਸਾਈਡ ਤੋਂ ਅਫੀਮ ਲੈ ਕੇ ਆ ਰਹੇ ਨੇ ਕਿ ਜੇਕਰ ਨਾਕਾਬੰਦੀ ਕੀਤੀ ਜਾਵੇ ਤਾਂ ਇਹ ਰੰਗੇ ਹੱਥੀਂ ਕਾਬੂ ਆ ਸਕਦੇ ਨੇ। ਜੋ ਅਸੀਂ ਬੱਸ ਸਟੈਂਡ ਮੰਡੀ ਗੋਬਿੰਦਗੜ੍ਹ ਨਾਕਾਬੰਦੀ ਕੀਤੀ ਤੇ ਖੰਨਾ ਸਾਈਡ ਤੋਂ trala ਘੋੜਾ ਆਇਆ ਤੇ ਇਹਨੂੰ ਰੋਕ ਕੇ ਚੈੱਕ ਕੀਤਾ ਤਾਂ ਵਿੱਚੋਂ ਇੱਕ ਕਿਲੋ ਅਫੀਮ ਤੇ ਪੰਦਰਾਂ ਹਜ਼ਾਰ ਰੁਪਏ ਡਰੱਗ ਮਨੀ ਸਾਨੂੰ ਉਹ ਤੋਂ ਬਰਾਮਦ ਹੋਈ ਤੇ ਦੋਸ਼ੀਆਂ ਖਿਲਾਫ ਮੁਕੱਦਮਾ ਦਰਜ ਕਰਕੇ ਤਫਤੀਸ਼ ਅਮਲ ਵਿੱਚ ਲਿਆਂਦੀ। ਹੋਰ ਪੁੱਛਗਿੱਛ ਕੀਤੀ ਜਾ ਰਹੀ ਹੈ, ਕਿੱਥੋਂ ਲੈ ਕੇ ਆਏ ਨੇ, ਕਿੰਨੇ ਦੀ ਲੈ- ਵੇਚਦੇ ਨੇ ਲਿਆ ਕੇ, ਉਹਦੇ ਸੰਬੰਧੀ ਤਫਤੀਸ਼ ਜਾਰੀ ਹੈ ਜੀ। ਜੋ ਅਗਲੀ ਅ, ਅਗਲੀ ਤਫਤੀਸ਼ ਸਿੱਟੇ ਆਉਣਗੇ, ਉਹਨਾਂ ਉਸ ਮੁਤਾਬਕ ਅਗਲੀ ਕਾਰਵਾਈ ਇਹਨਾਂ ਦੇ ਖਿਲਾਫ ਕੀਤੀ ਜਾਊਗੀ।
ਮੁਲਜ਼ਮਾਂ ਨੂੰ ਕਾਬੂ ਕਰਨ ਤੋਂ ਬਾਅਦ ਪੁਲਿਸ ਵੱਲੋਂ ਹੁਣ ਇਹ ਪਤਾ ਲਗਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਆਖਰ ਇਹ ਦੋਵੇਂ ਮੁਲਜ਼ਮ ਅਫੀਮ ਲਿਆਉਂਦੇ ਕਿਹੜੇ ਏਰੀਏ ਚੋਂ ਸੀ, ਕਦੋਂ ਤੋਂ ਇਸ ਧੰਦੇ ਨੂੰ ਕਰਦੇ ਆ ਰਹੇ ਸੀ, ਕਿੱਥੇ-ਕਿੱਥੇ ਇਹਨਾਂ ਵੱਲੋਂ ਇਹ ਨਸ਼ਾ ਸਪਲਾਈ ਕੀਤਾ ਜਾਂਦਾ ਸੀ। ਵੱਡਾ ਸਵਾਲ ਇਹ ਵੀ ਹੈ ਕਿ ਇਹਨਾਂ ਵੱਲੋਂ ਇੱਕ ਅਫੀਮ ਹੀ ਲਿਆਂਦੀ ਜਾਂਦੀ ਸੀ ਤੇ ਵੇਚੀ ਜਾਂਦੀ ਸੀ ਜਾਂ ਫਿਰ ਹੋਰ ਨਸ਼ਿਆਂ ਦੀ ਤਸਕਰੀ ਦਾ ਕਾਰੋਬਾਰ ਵੀ ਇਹਨਾਂ ਵੱਲੋਂ ਕੀਤਾ ਜਾਂਦਾ ਸੀ। ਫਿਲਹਾਲ ਦੇਖਣਾ ਹੋਵੇਗਾ ਪੁਲਿਸ ਵੱਲੋਂ ਜਾਂਚ 'ਚ ਹੋਰ ਕੀ ਖੁਲਾਸੇ ਕੀਤੇ ਜਾਂਦੇ ਨੇ। Jagbani ਟੀਵੀ ਲਈ ਜਗਦੇਵ ਸਿੰਘ ਦੀ ਰਿਪੋਰਟ।